ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮੁਕੇਸ਼ ਗਿੱਦੜਵਾ ਤੇ ਨਾਲ ਮੇਰੇ ਚਾਚਾ ਜੀ ਰਾਮ ਕੁਮਾਰ ਸ਼ਰਮਾ ਜੀ। ਚਾਚਾ ਜੀ, ਅੱਜ ਇੱਕ ਬਹੁਤ ਹੀ ਖਾਸ ਦਿਨ ਹੈ।
ਬਿਲਕੁਲ ਬਿਲਕੁਲ, ਬਹੁਤ ਹੀ ਖਾਸ ਦਿਨ ਹੈ।
ਤੇ ਉਹ ਖਾ ਤੁਹਾਨੂੰ ਯਾਦ ਹੈ ਵੀ ਉਹ ਖਾਸ ਦਿਨ ਕਿਹੜਾ ਭਲਾ?
ਅੱਜ ਗੁਰਦਾਸ ਮਾਨ ਜੀਆਂ ਦਾ ਜਨਮ ਦਿਨ ਹੈ।
ਅੱਛਾ, ਅੱਜ ਮਾਨ ਸਾਹਿਬ ਦਾ ਜਨਮ ਦਿਨ ਹੈ। ਦੋਸਤੋ, ਅੱਜ ਚਾਰ ਜਨਵਰੀ ਗੁਰਦਾਸ ਮਾਨ ਜੀ ਦਾ ਹੈਪੀ ਬਰਥਡੇ ਹੈ ਤੇ ਮੇਰੇ ਤੇ ਚਾਚਾ ਜੀ ਵੱਲੋਂ ਪਹਿਲਾਂ ਤਾਂ ਮਾਨ ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ, ਤੰਦਰੁਸਤੀ ਦੇਵੇ ਤੇ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਹੀ। ਚਾਚਾ ਜੀ, ਮੈਨੂੰ ਇੱਕ ਗੱਲ ਦੱਸੋ ਵੀ ਮਾਨ ਸਾਹਿਬ ਦੀਆਂ ਜਦੋਂ ਕੈਸਟਾਂ ਆਈਆਂ ਤੇ ਤਕਰੀਬਨ ਤਕਰੀਬਨ ਤੁਸੀਂ ਉਹ ਸਾਰੀਆਂ ਕੈਸਟਾਂ ਸੁਣੀਆਂ ਹੀ ਹੋਣੀਆਂ।
ਹਾਂ ਹਾਂ ਬਿਲਕੁਲ, ਕਈ ਕਈ ਵਾਰ ਸੁਣੀ ਹੈ।
ਅੱਛਾ, ਕਈ ਵਾਰੀ ਸੁਣੀਆਂ।
ਹਾਂ,
ਤੇ ਉਹ ਜੇ ਸਾਰੀਆਂ ਕੈਸਟਾਂ ਤੁਸੀਂ ਦਰਸ਼ਕਾਂ ਨੂੰ ਦੱਸ ਦਿਓ ਅੱਜ।
ਸੁਣਾ ਦਿੰਨੇ।
ਹਾਂ ਹਾਂ, ਜ਼ਰੂਰ ਦੱਸੋ ਦਰਸ਼ਕਾਂ ਨੂੰ ਵੀ ਉਹਨਾਂ ਦੀਆਂ ਅੱਜ ਤੱਕ ਕਿਹੜੀਆਂ-ਕਿਹੜੀਆਂ ਕੈਸਟਾਂ ਆਈਆਂ।
ਮਾਨ ਸਾਹਿਬ ਦੀਆਂ ਕੈਸਟਾਂ: ਉੱਚਾ ਦਰ ਬਾਬੇ ਨਾਨਕ ਦਾ, ਦਿਲ ਦਾ ਮਾਮਲਾ ਮਸਤੀ, ਦਿਲ ਸਾਫ਼ ਹੋਣਾ ਚਾਹੀਦਾ, ਨੱਚੋ ਬਾਬੇ, ਡਿਸਕੋ ਵਿਚਾਰੀ, ਵਾਹ ਨੀ ਜਵਾਨੀ ਹੈ, ਚੁਗਲੀਆਂ, ਇਸ਼ਕ ਨਾ ਦੇਖੇ ਜਾਤ, ਗੀਤਾ ਭਰੀ ਪਟਾਰੀ, ਇਸ਼ਕੇ ਦਾ ਗਿੱਧਾ, ਕੀ ਬਣੂ ਦੁਨੀਆ ਦਾ, ਕਮਲੀ ਯਾਰ ਦੀ ਕਮਲੀ, ਮੁਹੱਬਤ ਜਿੰਦਾਬਾਦ, ਜ਼ਿੰਦਗੀ ਖੂਬਸੂਰਤ ਹੈ, ਕੁੜੀਆਂ ਨੇ ਜੁੱਡੋ ਸਿੱਖ ਲਈ, ਅੱਖੀਆਂ ਉਡੀਕਦੀਆਂ, ਪੀੜ ਤੇਰੇ ਜਾਣ ਦੀ, ਠਣ ਠਣ ਗੋਪਾਲਾ, ਚੱਕਲੋ ਚੱਕਲੋ ਚੱਕਰ, ਦਿਲ ਦਾ ਬਾਦਸ਼ਾਹ ਘਰ, ਭੁੱਲ ਗਈ ਮੋੜ ਤੇ ਆ ਗਏ, ਦਿਲ ਹੋਣਾ ਚਾਹੀਦਾ ਜਵਾਨ, ਲੜ ਗਿਆ ਪੇਚਾ, ਪਿਆਰ ਕਰ ਲੈ, ਜਾਦੂਗਰੀਆਂ, ਯਾਰ ਮੇਰਾ ਪਿਆਰ, ਪੰਜੀਰੀ, ਹੀਰ, ਬੂਟ ਪਾਲਸ਼, ਜੋਗੀਆ, ਰੋਟੀ।
ਆਹ, ਇੰਨੀਆਂ ਕੈਸਟਾਂ ਆ ਚੁੱਕੀਆਂ ਮਾਨ ਸਾਹਿਬ ਦੀਆਂ।
ਹਾਂ ਹਾਂ ਹਾਂ।
ਕਮਾਲ ਹੈ ਯਾਰ। ਤੇ ਚਾਚਾ ਜੀ, ਨਾਲ ਮੈਨੂੰ ਇਹ ਵੀ ਦੱਸੋ, ਜਿੱਦਾਂ ਤੁਹਾਨੂੰ ਮਾਨ ਸਾਹਿਬ ਦੀਆਂ ਤਕਰੀਬਨ ਸਾਰੀਆਂ ਕੈਸਟਾਂ ਤੁਸੀਂ ਬੋਲ ਹੀ ਦਿੱਤੀਆਂ, ਤੇ ਜੇ ਤੁਹਾਨੂੰ ਮੈਂ ਫਿਲਮਾਂ ਦੀ ਗੱਲ ਕਰਾਂ ਤਾਂ ਜਿਵੇਂ ਤੁਸੀਂ ਕੈਸਟਾਂ ਸੁਣਦੇ ਸੀ ਤਾਂ ਫਿਲਮਾਂ ਵੀ ਦੇਖੀ, ਅੱਜ ਦੱਸੋ ਵੀ।
ਮਾਨ ਸਾਹਿਬ ਨੇ ਜਿਹੜੀਆਂ ਫਿਲਮਾਂ ਕੀਤੀਆਂ, ਮਾਮਲਾ ਗੜਬੜਾ, ਗੱਭਰੂ ਪੰਜਾਬ ਦਾ, ਉੱਚਾ ਦਰ ਬਾਬੇ ਨਾਨਕ ਦਾ, ਬਗਾਵਤ, ਕੀ ਬਣੂ ਦੁਨੀਆ ਦਾ, ਲੌਂਗ ਦਾ ਲਿਸ਼ਕਾਰਾ, ਦੁਸ਼ਮਣੀ ਦੀ ਅੱਗ, ਪ੍ਰਤੀਗਿਆ, ਸ਼ਹੀਦ ਊਧਮ ਸਿੰਘ, ਕੁਰਬਾਨੀ ਜੱਟ ਦੀ, ਪੂਰਨਮਾਸੀ, ਸ਼ਹੀਦ ਮੁਹੱਬਤ ਬੂਟਾ ਸਿੰਘ, ਦੇਸ ਹੋਇਆ ਪਰਦੇਸ, ਜ਼ਿੰਦਗੀ ਖੂਬਸੂਰਤ ਹੈ, ਵਾਰਸਾ, ਯਾਰੀਆਂ, ਮਿੰਨੀ ਪੰਜਾਬ, ਸੁਖਮਣੀ, ਚੱਕ ਜਵਾਨਾ, ਦਿਲ ਵਿਲ ਪਿਆਰ, ਸੂਬੇਦਾਰ ਤੇ ਨਨਕਾਣਾ।
ਹਾਂਜੀ। ਅੱਛਾ, ਤਕਰੀਬਨ ਇਹ ਮੇਰੇ ਖਿਆਲ ਤੁਸੀਂ ਤਾਂ ਸਾਰੀਆਂ ਫਿਲਮਾਂ ਹੀ ਦੱਸਤੀਆਂ।
ਹਾਂ, ਦੱਸਦੀ ਹੈ ਜੀ।
ਚਲੋ, ਦਰਸ਼ਕਾਂ ਨੂੰ ਸਾਡੀ ਬੇਨਤੀ ਹੈ ਕਿ ਜਿੰਨੀਆਂ ਚਾਚਾ ਜੀ ਨੇ ਮਾਨ ਸਾਹਿਬ ਦੀਆਂ ਕੈਸਟਾਂ ਦੱਸੀਆਂ, ਜਿੰਨੀਆਂ ਫਿਲਮਾਂ ਦੱਸੀਆਂ, ਜੇ ਉਹਨਾਂ ਚੋਂ ਕੋਈ ਰਹਿ ਗਈ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਅਸੀਂ ਇੱਕ ਨਵੀਂ ਵੀਡੀਓ ਬਣਾ ਕੇ ਇਹਨਾਂ ਨੂੰ ਵੀ ਅਪਡੇਟ ਕਰੀਏ। ਚਾਚਾ ਜੀ, ਮਾਨ ਸਾਹਿਬ ਦੇ ਜਨਮ ਦਿਨ ਤੇ ਜੇ ਤੁਸੀਂ ਇੱਕ ਗਾਣਾ ਨਾ ਸੁਣਾਇਆ ਤਾਂ ਮੈਂ ਗੁੱਸੇ ਹੋ ਜਾਣਾ ਤੁਹਾਡੇ ਨਾਲ।
ਲੈ ਫਿਰ ਸੁਣ ਲੈ ਯਾਰ ਭਤੀਜ, ਤੈਨੂੰ ਕਿਉਂ ਗੁੱਸੇ ਕਰਨਾ ਹੈ? ਮਾਨ ਸਾਹਿਬ ਇਹਨਾਂ ਖੇਤਾਂ ਦੇ ਵਿੱਚ ਹੀ ਗਾਉਂਦੇ ਰਹੇ ਹੈ।
ਸੁਣਾਓ ਫਿਰ। ਤੇ ਅੱਜ ਇਹਨਾਂ ਖੇਤਾਂ 'ਚ ਹੀ ਤੁਸੀਂ ਗਾ ਦਿਓ।
ਹਾਂ, ਹੋ ਦਿਲ ਦਾ ਮਾਮਲਾ ਹੈ, ਦਿਲ ਦਾ ਮਾਮਲਾ ਹੈ, ਕੁਛ ਤੇ ਕਰੋ ਸਜਣ, ਤੋਬਾ ਖੁਦਾ ਦੇ ਵਾਸਤੇ, ਤੋਬਾ ਖੁਦਾ ਦੇ ਵਾਸਤੇ, ਕੁਛ ਤੇ ਕਰੋ ਸਜਣ, ਦਿਲ ਦਿਲ ਦਾ ਮਾਮਲਾ ਹੈ, ਦਿਲ ਦਾ ਮਾਮਲਾ ਹੈ।
ਲੈ ਵੀ ਸੁਣਾਉਂਦੇ ਚਾਚੇ। ਖੁਦਾ ਦੇ ਦਿਲ ਦਾ ਮਾਮਲਾ ਹੈ, ਦਿਲ ਦਾ ਮਾਮਲਾ ਹੈ।
ਵਾਹ ਜੀ ਵਾਹ! ਤਾਂ ਦੱਸਿਓ ਤੁਹਾਨੂੰ ਇਹ ਗਾਣਾ ਵੀ ਕਿਦਾਂ ਲੱਗਿਆ, ਤੇ ਫਿਲਮਾਂ ਦੇ ਤੇ ਕੈਸਟਾਂ ਦੇ ਨਾਮ ਦੋਸਤੋ ਜਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਸਾਡੇ ਤੋਂ ਜਾਂ ਚਾਚਾ ਜੀ ਤੋਂ ਕੁਝ ਰਹਿ ਗਏ ਹੋਣ। ਤਾਂ ਇੱਕ ਵਾਰੀ ਫੇਰ ਮੇਰੇ ਤੇ ਚਾਚਾ ਜੀ ਵੱਲੋਂ ਮਾਨ ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਉਹਨਾਂ ਨੂੰ ਇਸੇ ਤਰ੍ਹਾਂ ਹੀ ਹੱਸਦਾ ਖੇਡਦਾ ਖੁਸ਼ ਰੱਖੇ ਤੇ ਮਾਨ ਸਾਹਿਬ ਇਦਾਂ ਹੀ ਲੋਕਾਂ ਦਾ ਮਨੋਰੰਜਨ ਕਰਦੇ ਰਹਿਣ ਤੇ ਸਟੇਜਾਂ ਤੇ ਗਾਉਂਦੇ ਰਹਿਣ। ਸਤਿ ਸ਼੍ਰੀ ਅਕਾਲ ਜੀ।